ਲਈ ਕੋਈ ਦੁਵਿਧਾ ਨਹੀਂ ਕਿ ਭਾਈ ਜ਼ਮਾਨਤ ਮਿਲ ਕੇ ਵੀ ਬਾਹਰ ਨਹੀਂ ਆਉਣਾ। Kejriwal ਦੀਆਂ ਮੁਸ਼ਕਲਾਂ ਮੁੱਕਣ ਦਾ ਨਾਮ ਨਹੀਂ ਲੈ ਰਹੀਆਂ। ਮਾਨਯੋਗ ਸੁਪਰੀਮ ਕੋਰਟ ਤੋਂ ਜ਼ਮਾਨਤ ਦੇ ਰੂਪ 'ਚ ਰਾਹਤ ਮਿਲੀ ਵੀ, ਪਰ ਫਿਰ ਬਾਹਰ ਆਉਣ ਦਾ ਮੁਸ਼ਕਲ ਹੈ, ਕਿਉਂਕਿ ਅਜੇ ਸੀਬੀਆਈ ਵਾਲਾ ਕੇਸ ਫਸਿਆ। ਜਦੋਂ ਹੇਠਲੀ ਅਦਾਲਤ ਤੋਂ ਜ਼ਮਾਨਤ ਮਿਲੀ ਸੀ ਪਹਿਲਾਂ, ਤੇ ਉਸ ਤੋਂ ਬਾਅਦ ਪਾਰਟੀ ਬਾਗੋ ਬਾਗ ਹੋ ਗਈ, ਲੱਡੂ ਵੀ ਵੰਡ ਲਏ, ਢੋਲ ਵੀ ਵਜਾ ਲਏ, ਫੁੱਲਝੜੀਆਂ ਵੀ ਚਲਾ ਲਈਆਂ, ਪਟਾਕੇ ਵੀ ਛੱਡ ਲਏ, ਪਰ ਅਗਲਿਆਂ ਨੂੰ ਉੱਪਰ ਜਾਣ ਦਾ ਮੌਕਾ ਸੀ, ਉਹ ਹਾਈ ਕੋਰਟ 'ਚ ਗਏ ਤੇ ਹਾਈ ਕੋਰਟ ਨੇ ਜ਼ਮਾਨਤ ਖਾਰਜ ਕਰਤੀ ਕਿ ਨਹੀਂ, ਈਡੀ ਦੇ ਤੱਥ ਤਾਂ ਕੁਛ ਹੋਰ ਕਹਿੰਦੇ ਨੇ। ਸੋ ਫਿਰ ਇੱਧਰ ਇਹ ਸੁਪਰੀਮ ਕੋਰਟ 'ਚ ਗਏ ਹੋਈ ਸੀ Kejriwal ਦੀ ਧਿਰ, ਇਹ ਵੀ ਮਾਮਲਾ ਨਾਲ ਉੱਥੇ ਗਿਆ ਤੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਠੀਕ ਹੈ, ਨੱਬੇ ਦਿਨ ਹੋ ਗਏ, Kejriwal ਨੂੰ ਜ਼ਮਾਨਤ ਮਿਲ ਸਕਦੀ ਹੈ ਤੇ ਅਸੀਂ ਜ਼ਮਾਨਤ ਦਿੰਦੇ ਹਾਂ। ਪਰ ਮਾਨਯੋਗ ਜੱਜ ਸਾਹਿਬ ਨੇ, ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਇਸ ਨੂੰ ਵੱਡੇ ਬੈਂਚ ਨੂੰ ਸੌਂਪ ਦਿੱਤਾ ਹੈ ਪੂਰਾ ਮਾਮਲਾ, ਤੇ ਉਹਨਾਂ ਨੇ ਨਾਲੇ ਸੌਂਪਦੇ ਇਹ ਵੀ ਕਿਹਾ ਕਿ ਇਸ ਜ਼ਮਾਨਤ ਦੇ ਉੱਤੇ ਜੇਕਰ ਵੱਡਾ ਬੈਂਚ ਕੋਈ ਫੈਸਲਾ ਲੈਣਾ ਚਾਹਵੇ, ਉਸ ਨੂੰ ਅਧਿਕਾਰ ਹੈ। ਇੱਕ ਪਾਸੇ Arvind Kejriwal ਈਡੀ ਦੇ ਕੋਲ ਘਿਰਦੇ ਨੇ, ਸੀਬੀਆਈ ਕੋਲ ਘਿਰਦੇ ਨੇ ਤੇ ਇਸ ਨੂੰ ਰਾਜਨੀਤਿਕ ਬਦਲਾਖੋਰੀ ਵਜੋਂ ਵੀ ਘੇਰਿਆ ਹੋਇਆ ਦੇਖਿਆ ਜਾ ਰਿਹਾ, ਪਰ ਦੂਸਰੇ ਪਾਸੇ ਸ਼ਰਾਬ ਘੁਟਾਲਾ ਦੀ ਮੁਸਕ ਵੀ ਆਉਂਦੀ ਹੈ, ਕਿਤੇ ਨਾ ਕਿਤੇ ਕੋਈ ਘੁਟਾਲਾ ਹੋਇਆ ਜਿਸ ਕਦਰ ਕੜੀਆਂ ਜੁੜਦੀਆਂ ਨੇ। ਤੇ ਇਸੇ ਮਾਮਲੇ 'ਚ ਈਡੀ ਨੇ ਸੱਤਵਾਂ ਸਪਲੀਮੈਂਟਰੀ ਚਲਾਨ ਪੇਸ਼ ਕਰਕੇ Arvind Kejriwal ਨੂੰ ਸ਼ਰਾਬ ਘੁਟਾਲੇ ਦਾ ਮੁੱਖ ਸਰਗਨਾ, ਮੁੱਖ ਸਾਜ਼ਿਸ਼ ਘਾੜਾ ਕਰਾਰ ਦਿੱਤਾ। ਕਹਿੰਦੇ ਜੀ Kejriwal ਨੂੰ ਈਡੀ ਨੇ ਜਮਾ ਈਡੀ ਦੇ ਕੇਸ 'ਚ ਜ਼ਮਾਨਤ ਮਿਲ ਗਈ ਹੈ Kejriwal ਨੂੰ, ਪਰ ਸੀਬੀਆਈ ਦੇ ਕੇਸ ਕਰਕੇ ਜੇਲ੍ਹ 'ਚ ਰਹਿਣਾ ਪੈਣਾ। ਤੇ ਸੁਪਰੀਮ ਕੋਰਟ ਨੇ ਕਿਹਾ ਕਿ ਸੀਐਮ ਰਹਿਣਾ ਜਾਂ ਨਾ ਰਹਿਣਾ ਉਹਨਾਂ ਦੀ ਮਰਜ਼ੀ ਹੈ। ਵੈਸੇ ਆਮ ਆਦਮੀ ਪਾਰਟੀ ਇਹ ਵੀ ਨਵੀਂ ਪਰਤ ਪਾ ਰਹੀ ਹੈ। ਨਹੀਂ, ਅਕਸਰ ਹੁੰਦਾ ਕਿ ਇਹੋ ਜਿਹੇ ਵੱਡੇ ਰੁਤਬੇ ਵਾਲੇ ਵਿਅਕਤੀ ਜਦੋਂ ਕਿਸੇ ਮਾਮਲੇ 'ਚ ਗ੍ਰਿਫਤਾਰ ਹੋ ਜਾਣ ਤਾਂ ਉਹ ਕਹਿੰਦੇ ਆ ਠੀਕ ਹੈ, ਹੁਣ ਜਦੋਂ ਬਰੀ ਹੋ ਕੇ ਆਵਾਂਗੇ ਤਾਂ ਹੀ ਅਹੁਦਾ ਸੰਭਾਲਾਂਗੇ, ਅਹੁਦਾ ਛੱਡਿਆ। ਇਹ ਨੈਤਿਕਤਾ ਦੇ ਤੌਰ ਤੇ, ਇਹ ਤੁਹਾਡਾ ਇਖਲਾਕੀ ਤੌਰ ਤੇ ਇੱਕ ਫਰਜ਼ ਬਣਦਾ। ਪਰ ਨਹੀਂ, Arvind Kejriwal ਜੀ ਕਹਿੰਦੇ ਮੈਂ ਕੁਰਸੀ ਨਹੀਂ ਛੱਡਾਂਗਾ, ਮੈਂ ਸੀਐਮ ਬਣਿਆ ਰਹਾਂਗਾ। ਸੋ ਉਹ ਸਾਰੇ ਵਰਤਾਰੇ ਦੇ ਵਿਚਾਲੇ ਸੁਪਰੀਮ ਕੋਰਟ ਨੇ ਨੱਬੇ ਦਿਨਾਂ ਦਾ ਹਵਾਲਾ ਦੇ ਕੇ ਜ਼ਮਾਨਤ ਤਾਂ ਦਿੱਤੀ, ਤੇ ਪਰ ਇਹ ਵੀ ਕਹਿਤਾ ਕਿ ਮੁੱਖ ਮੰਤਰੀ ਸਾਹਿਬ ਤੇ ਛੱਡਿਆ, ਠੀਕ ਹੈ, ਲੋਕ ਫਤਵੇ ਨਾਲ ਜਿੱਤੇ, ਅਗਲੇ ਦੀ ਮਰਜ਼ੀ ਹੈ ਕਿ ਉਹਦੇ ਤੇ ਰਹਿਣਾ ਕਿ ਨਹੀਂ ਰਹਿਣਾ। ਜਸਟਿਸ ਖੰਨਾ ਕਹਿੰਦੇ ਕਿ ਅਸੀਂ ਇਸ ਪੂਰਾ ਮਾਮਲਾ ਹੁਣ ਵੱਡੇ ਬੈਂਚ ਨੂੰ ਸੌਂਪਦੇ ਹਾਂ, ਉਹਨਾਂ ਨੇ ਇਹਨਾਂ ਦੀ ਅੰਤਰਿਮ ਜ਼ਮਾਨਤ 'ਚ ਕੋਈ ਬਦਲਾਅ ਵੀ ਕਰਨਾ ਹੋਵੇ ਉਹ ਕਰ ਸਕਦੇ ਆ। Kejriwal ਨੂੰ ਈਡੀ ਨੇ ਇੱਕੀ ਮਾਰਚ ਨੂੰ ਗ੍ਰਿਫਤਾਰ ਕੀਤਾ ਸੀ, ਸੀਬੀਆਈ ਨੇ ਆਹ ਲੰਘੀ ਛੱਬੀ ਜੂਨ ਨੂੰ ਗ੍ਰਿਫਤਾਰ ਕੀਤਾ। ਸੋ ਇਸ ਲਈ ਉੱਧਰ ਉਹ ਸੀਬੀਆਈ ਨੇ ਵੀ ਆਪਣੇ ਕੰਟਰੋਲ 'ਚ ਲਿਆ ਹੋਇਆ ਸਾਰਾ ਮਾਮਲਾ, ਇਸ ਲਈ ਬਾਹਰ ਆਉਣਾ ਤਾਂ ਮੁਸ਼ਕਲ ਹੈ। ਤੇ ਆਮ ਆਦਮੀ ਪਾਰਟੀ ਕਹਿੰਦੀ, ਉਹਨਾਂ ਦੇ ਵਰਕਰ ਲੀਡਰ ਕਹਿੰਦੇ ਸਾਨੂੰ ਉਮੀਦ ਹੈ ਕਿ ਜਿਵੇਂ ਈਡੀ ਵਾਲੇ ਮਾਮਲੇ ਕੇਸ ਦੇ ਵਿੱਚ ਜ਼ਮਾਨਤ ਮਿਲੀ ਹੈ, ਉਸੇ ਤਰ੍ਹਾਂ ਸੀਬੀਆਈ ਵਾਲੇ ਕੇਸ 'ਚ ਵੀ ਜ਼ਮਾਨਤ ਮਿਲ ਜੂਗੀ। ਹਾਂ, Kejriwal ਨੂੰ ਜ਼ਮਾਨਤ ਮਿਲਦੇ ਫੈਸਲੇ ਤੇ ਆਮ ਆਦਮੀ ਪਾਰਟੀ ਮਤਲਬ ਉਮੀਦ ਕਰ ਰਹੀ ਹੈ ਕਿ ਹਾਂ, ਇਹ ਛੇਤੀ ਸਾਡੇ ਲਈ ਰਾਹ ਖੁੱਲ੍ਹ ਸਕਦਾ। ਚਲੋ, ਹਾਈ ਕੋਰਟ ਨੇ ਤਾਂ ਗ੍ਰਿਫਤਾਰੀ ਨੂੰ ਵੀ ਸਹੀ ਠਹਿਰਾਤਾ ਸੀਗਾ। ਜਦੋਂ ਮਾਮਲਾ Kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਆਇਆ ਤਾਂ ਈਡੀ ਈਡੀ ਨੂੰ ਚੈਲੰਜ ਕੀਤਾ ਮਤਲਬ Kejriwal ਦੇ ਵਕੀਲਾਂ ਨੇ, ਤਾਂ ਹਾਈ ਕੋਰਟ ਨੇ ਕਿਹਾ ਕਿ ਨਹੀਂ, ਮਤਲਬ ਉਹ ਕਹਿੰਦੇ ਈਡੀ ਨੇ ਇੰਨੇ ਸੰਮਣ ਭੇਜੇ ਹੈਂ, ਅੱਠ ਅੱਠ ਨੌ ਨੌ ਸੰਮਣ ਚਲੇ ਗਏ, Kejriwal ਜੀ ਪੁੱਛਗਿੱਛ ਲਈ ਹਾਜ਼ਰ ਹੀ ਨਹੀਂ ਹੁੰਦੇ, ਉਪਲਬਧ ਹੀ ਨਹੀਂ ਹੁੰਦੇ, ਮਿਲਦੇ ਹੀ ਨਹੀਂ ਗੇ, ਆਉਂਦੇ ਹੀ ਨਹੀਂ ਗੇ। ਇਸ ਲਈ ਕਹਿੰਦੇ ਕਿ ਈਡੀ ਨੇ ਕਾਰਵਾਈ ਸਹੀ ਕੀਤੀ ਆ, ਉਹਨਾਂ ਨੇ ਤਾਂ ਈਡੀ ਦੀ ਕਾਰਵਾਈ ਨੂੰ ਸਹੀ ਠਹਿਰਾਤਾ। ਪਰ ਅੱਜ ਜ਼ਮਾਨਤ ਮਿਲ ਕੇ ਵੀ ਰਾਹਤ ਨਹੀਂ ਮਿਲੀ, ਇਹ Kejriwal ਦੇ ਲਈ ਮੁਸ਼ਕਲ ਭਰੀ ਹੈ। ਤੇ ਇਹਦੇ ਵਿੱਚ ਈਡੀ ਨੇ ਤਾਂ ਇਹ ਵੀ ਦਮ ਭਰਿਆ ਸੀਗਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਇਹ ਵੀ ਮੰਨਿਆ ਕਿ ਮੇਰਾ ਮੀਡੀਆ ਇੰਚਾਰਜ ਜਿਹੜਾ ਹੈਗਾ ਕੇਸ ਦੇ ਵਿੱਚ ਜਿਹੜਾ ਸਹਾਇਕ ਆਰੋਪੀ ਹੈਗਾ ਵਿਜੇ ਨਾਇਰ, ਉਹਦਾ ਸੰਬੰਧ ਤਾਂ ਸਿੱਧਾ ਆਤਿਸ਼ੀ ਔਰ ਸੌਰਵ ਭਾਰਦਵਾਜ ਨਾਲ ਵੀ, ਉਹਨਾਂ ਨਾਲ ਵੀ ਕੰਮ ਕੀਤਾ ਉਹਨਾਂ ਨੇ, ਉਹਨਾਂ ਦੀ ਟੀਮ 'ਚ ਵੀ ਕੰਮ ਕੀਤਾ। ਤੇ ਇੱਧਰ ਉਹ ਕਹਿੰਦੇ ਜੀ ਗੋਆ ਵਾਲਾ ਜਿਹੜਾ ਤੁਸੀਂ ਸਾਨੂੰ ਕਹੀ ਜਾਂਦੇ ਹੋ ਕਿ ਸੌ ਕਰੋੜ ਆਇਆ ਦੱਖਣੀ ਗਰੁੱਪਾਂ ਤੋਂ, ਉਹ 'ਚੋਂ ਪੰਤਾਲੀ ਕਰੋੜ ਗੋਆ 'ਚ ਵਰਤਿਆ, ਕਹਿੰਦੇ ਜੀ ਗੋਆ ਦਾ ਸਾਰਾ ਹਿਸਾਬ ਕਿਤਾਬ ਦੁਰਗੇਸ਼ ਪਾਠਕ ਦੇਖਦਾ ਸੀ। ਸੋ ਇਸ ਹਵਾਲੇ ਨਾਲ ਇਹਨਾਂ ਦੀਆਂ ਮੁਸ਼ਕਲਾਂ ਵੀ, ਸੌਰਵ ਭਾਰਦਵਾਜ ਦੀਆਂ, ਆਤਿਸ਼ੀ ਦੀਆਂ, ਦੁਰਗੇਸ਼ ਪਾਠਕ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ। ਸੋ ਈਡੀ ਤਾਂ ਇਹ ਵੀ ਦਮ ਭਰਦੀ ਹੈ। ਪਰ ਫਿਲਹਾਲ ਰਾਹਤ ਤਾਂ ਮਿਲੀ ਅਰਵਿੰਦ Kejriwal ਨੂੰ ਜ਼ਮਾਨਤ ਦੇ ਰੂਪ 'ਚ, ਪਰ ਬਾਹਰ ਆਉਣਾ ਅਜੇ ਸੰਭਵ ਨਹੀਂ ਗਾ ਜਨਾਬ, ਕਿਉਂਕਿ ਅਜੇ ਸੀਬੀਆਈ ਵਾਲੇ ਮਾਮਲੇ 'ਚ ਜ਼ਮਾਨਤ ਨਹੀਂ ਆ। ਚਲੋ।